ਹਾਂਜੀ ਦੋਸਤੋ, ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਦਿਖਾਉਣੇ ਆ ਅੱਗੇ ਤੁਹਾਨੂੰ ਕੀ ਕੰਮ ਕਾਰ ਚੱਲਦਾ ਪਿਆ ਤੇ ਕੀ ਆ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ ਵੀ ਜ਼ਰੂਰ ਸਿਖਾਇਆ ਕਰੋ, ਤਾਂ ਜੋ ਆਪਣੇ ਜਿਹੜੇ ਬੱਚੇ ਨੇ, ਇੱਕ ਤਾਂ ਸਰੀਰਕ ਪੱਖੋਂ ਰਿਹਰਸਲ ਹੋ ਜਾਂਦੀ ਬੱਚੇ ਦੀ, ਇੱਕ ਬੱਚਿਆਂ ਨੂੰ ਕੰਮ ਦਾ ਮੰਨ ਲਓ ਕੀ ਉਹਨੂੰ ਕਹਿੰਦੇ ਹੁੰਦੇ ਨੇ ਚੇਟਕ ਹੋ ਜਾਂਦਾ, ਲਾਲਚ ਹੋ ਜਾਂਦਾ ਕੰਮ ਦਾ। ਬੱਚਾ ਵੱਡਾ ਹੋ ਕੇ ਬਾਅਦ 'ਚ ਇੱਕ ਫੋਨ ਨਾਲੋਂ ਬੱਚੇ ਦਾ ਮੰਨ ਲਓ ਬੰਦਾ ਟੁੱਟ ਜਾਂਦਾ। ਕਿੱਥੇ ਬੱਚੇ ਨੇ ਫ੍ਰੀ ਹੋ ਕੇ ਫੋਨ ਹੀ ਦੇਖਣਾ ਹੁੰਦਾ। ਇਹ ਬੱਚਾ ਕੰਮ ਕਾਰ 'ਚ ਧਿਆਨ ਕਰਦਾ ਵਾ, ਚਾਹੇ ਪਸ਼ੂਆਂ ਦਾ ਹੋਵੇ, ਚਾਹੇ ਖੇਤੀਬਾੜੀ ਦਾ ਹੋਵੇ, ਕੋਈ ਵੀ ਹੋਵੇ ਨਾ। ਦੇਖ ਸਕਦੇ ਤੁਸੀਂ, ਅਸੀਂ ਆਪਣੇ ਜਵਾਕਾਂ ਨੂੰ ਕਦੀ ਵੀ ਇਹ ਚੀਜ਼ ਦਾ ਨਹੀਂ ਆਖਿਆ ਵੀ ਆਹ ਕੰਮ ਨਾ ਕਰੋ। ਬਾਹਲਾ ਲਾਡਲੇ ਬੱਚੇ ਨਹੀਂ ਰੱਖੀਦੇ ਹੁੰਦੇ, ਠੀਕ ਹੈ। ਹਮੇਸ਼ਾ ਕੋਈ ਵੀ ਕੰਮ ਕਾਰ ਕਰਦਾ ਬੱਚਾ, ਉਹਨੂੰ ਕਰਨ ਦਿਓ। ਨਾਲੇ ਤਾਂ ਰਿਹਰਸਲ ਹੁੰਦੀ ਸਰੀਰ ਪੱਖੋਂ ਬੱਚੇ ਦੀ, ਤੇ ਨਾਲੇ ਸੱਜਣੋ ਬੱਚੇ ਦਾ ਮੰਨ ਲਓ ਸਰੀਰ ਖੁੱਲ੍ਹਦਾ, ਨਾਲੇ ਇਹ ਨਹੀਂ ਹੈਗਾ ਵੀ ਫੋਨ ਤੇ ਜਵਾਕ ਗੇਮਾਂ ਖੇਡੀ ਜਾਊਗਾ, ਠੀਕ ਹੈ, ਜਾਂ ਕੋਈ ਹੋਰ ਕੰਮਾਂ 'ਚ ਸ਼ਰਾਰਤਾਂ ਕਰੂਗਾ। ਇਸ ਲਈ ਕੰਮ ਦਾ ਬੰਦੇ ਨੂੰ ਚੇਟਕ ਪੈ ਜਾਂਦਾ, ਬੱਚੇ ਨੂੰ ਛੋਟੇ ਹੁੰਦੇ ਨੂੰ ਮੰਨ ਲਓ ਲਾਲਚ ਹੋ ਜਾਂਦਾ ਬਾਅਦ 'ਚ ਕੰਮ ਕਰਨ ਦਾ, ਚਾਹੇ ਪਸ਼ੂਆਂ ਦਾ ਹੋਵੇ, ਪਸ਼ੂ ਖੇਤੀਬਾੜੀ ਦਾ ਹੋਵੇ, ਚਾਹੇ ਕੋਈ ਕਿਸੇ ਦੀ ਦੁਕਾਨਦਾਰੀ ਏ, ਚਾਹੇ ਕਿਸੇ ਦਾ ਕੋਈ ਬਿਜ਼ਨਸ ਹੈ, ਜਿਹੋ ਜਿਹਾ ਵੀ ਕੋਈ ਕੰਮ ਕਰੇ, ਆਪਣੀ ਪੜ੍ਹਾਈ ਤੋਂ ਇਲਾਵਾ ਬੱਚਿਆਂ ਨੂੰ ਥੋੜ੍ਹਾ ਸਮਾਂ ਆਪਦੇ ਨਾਲ ਹੱਥ ਵਟਾਉਣ ਜ਼ਰੂਰ ਲਾਇਆ ਕਰੋ, ਠੀਕ ਹੈ। ਸਾਡੇ ਬੇਟਾ ਜੀ ਹੋਣੀ ਇੱਧਰ ਲੱਗੇ ਹੋਏ ਨੇ, ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ। ਤੇ ਇਸ ਤੋਂ ਅੱਗੇ ਵੀ ਤੁਹਾਨੂੰ ਸਾਰੇ ਬਲੌਗ ਦੇਖਿਆ ਕਰਿਓ, ਸਪੋਰਟ ਕਰਾਂਗੇ, ਸਪੋਰਟ ਕਰਿਓ ਆਪਦੇ ਭਰਾਵਾਂ ਦੀ। ਅਗਲੇ ਬਲੌਗ ਵੀ ਵਧੀਆ ਵਧੀਆ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਜਿੰਨੇ ਹੋ ਸਕੇ। ਤੇ ਅੱਗੇ ਵੀ ਤੁਹਾਨੂੰ, ਰੁਕ ਜਾਓ ਦੋ ਮਿੰਟ ਲਈ, ਆਪਾਂ ਦਿਖਾਉਣੇ ਆ। ਆਇਓ, ਦਿਖਾਉਣੇ ਆ ਤੁਹਾਨੂੰ ਹੁਣ। ਨਹੀਂ ਤੇ ਮੈਂ ਆ ਗਿਆ, ਆਜੋ ਸੱਜਣੋ। ਬੇਨਤੀ ਹੈ, ਜਦੋਂ ਤੁਸੀਂ ਆਪ ਕੰਮ ਧੰਦਾ ਕਰਦੇ ਜੇ ਆਪਦੇ ਬੱਚਿਆਂ ਨੂੰ, ਸਿੱਧੀ ਵੀਡੀਓ ਰੱਖ ਪੁੱਤ, ਸਿੱਧਾ ਰੱਖ ਫੋਨ ਹੈ। ਬੇਨਤੀ ਹੈ, ਜਦੋਂ ਤੁਸੀਂ ਆਪ ਕੰਮ ਕਰਦੇ ਜੇ ਨਾ, ਤੇ ਤੁਹਾਡੇ ਬੱਚੇ ਨਾਲ ਆਪਦੇ ਬੱਚਿਆਂ ਨੂੰ ਲਾਓਗੇ, ਤੁਹਾਨੂੰ ਵੇਖ ਕੇ ਤੁਹਾਡੇ ਬੱਚੇ ਵੀ ਮੰਨ ਲਓ ਉਹ ਕੰਮ ਦੇ ਵਿੱਚ ਦਿਲਚਸਪੀ ਰੱਖਦੇ ਨੇ, ਠੀਕ ਹੈ। ਜਦੋਂ ਆਪਾਂ ਆਪਣੇ ਆਖਾਂਗੇ ਬੱਚਿਆਂ ਦਾ, ਮੰਨ ਲਓ ਉਹਨਾਂ ਦੇ ਕੱਪੜੇ ਲਿਬੜ ਜਾਣਗੇ, ਬੱਚਿਆਂ ਦਾ ਬਾਹਲਾ ਲਾਡ ਪਿਆਰ ਕਰਾਂਗੇ, ਫਿਰ ਬੱਚੇ ਮੰਨ ਲਓ ਕੰਮ ਨਹੀਂ ਕਰਦੇ। ਆਹ ਦੇਖ ਲਓ, ਜਦੋਂ ਆਪਾਂ ਆਪ ਕਰਾਂਗੇ ਨਾ, ਆਪਾਂ ਨੂੰ ਦੇਖ ਕੇ ਬੱਚਿਆਂ ਦਾ ਵੀ ਮਨ ਕਰੂਗਾ ਕੰਮ ਕਰਨ ਨੂੰ, ਠੀਕ ਹੈ। ਹਮੇਸ਼ਾ ਕੋਈ ਵੀ ਕੰਮ ਹੈ, ਉਹਨਾਂ ਨੂੰ ਨਾਲ ਜ਼ਰੂਰ ਲਾਇਆ ਕਰੋ। ਤੇ ਬੇਨਤੀ ਇਹ ਆ, ਸਾਰੇ ਵੱਧ ਤੋਂ ਵੱਧ ਬਲੌਗ ਦੀ ਸਪੋਰਟ ਕਰਿਆ ਕਰੋ ਤੇ ਨਾਲੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਲਓ, ਤੇ ਆਪਾਂ ਨਵੇਂ ਨਵੇਂ ਬਲੌਗ ਲੈ ਕੇ ਤੁਹਾਡੇ ਅੱਗੇ ਲੈ ਕੇ ਆਉਂਦੇ ਰਹਾਂਗੇ, ਠੀਕ ਹੈ। ਤੇ।